ਉਹ ਵਾਹ ਜੀ ਵਾਹ, ਕਿਆ ਬਾਤਾਂ! ਲਓ ਜੀ, ਕਹਿੰਦੇ ਡਬਲ ਕਾਟ ਆਉਣ ਲੱਗੀ ਹੈ ਜੀ, ਕਹਿੰਦੇ ਜਿਹੜੀ ਕਦੀ ਨਹੀਂ ਹੋਈ ਡਬਲ ਕਾਟ। ਇਹ ਕਹਿੰਦੇ ਇੱਕ ਪਾਸੋਂ ਕਣ ਚੱਲੂਗਾ ਤਾਂ ਦੂਜੇ ਪਾਸੋਂ ਗੰਡਾਸੀ ਚੱਲੂਗੀ। ਵਾਹ ਜੀ ਵਾਹ, ਕਿਆ ਬਾਤਾਂ! ਦੇਖੀ ਆ ਬਣਦਾ ਕੀ ਆ ਮਾਹੌਲ। ਲਓ ਵੀ, ਕਹਿੰਦੇ ਸਿੰਘ ਲੇਟ ਗਏ। ਸਿੰਘ ਕਹਿੰਦੇ ਅਸੀਂ ਲੇਟਣਾ ਸੀ, ਇਹਨਾਂ ਦੇ ਸਿੰਘ ਕਹਿੰਦੇ ਅਸੀਂ ਥੱਲੇ ਬਹਿਣਾ ਸੀ। ਲਓ ਜੀ, ਇੱਕ ਪਾਸੇ ਕਹਿੰਦੇ ਚਾਨਣ ਸਿੰਘ ਤਾਂ ਦੂਜੇ ਪਾਸੇ ਹੈਗਾ ਜੀ ਸਰਦਾਰ ਲੱਭੀ ਸਿੰਘ ਗੰਡਾਸਾ ਜਥੇਦਾਰ। ਲਓ ਜੀ, ਇਹ ਨਹੀਂ ਮੰਨਦੇ, ਹੁਣ ਖਿੱਚਣ ਲੱਗੇ। ਵਾਹ ਜੀ ਵਾਹ! ਲਓ ਜੀ, ਹੋ ਗਿਆ ਸ਼ੁਰੂ। ਇਹ ਟੁੱਟਣਗੇ। ਵਾਹ ਜੀ ਵਾਹ, ਇੱਦਾਂ ਕੇਲੇ ਵੱਢ ਹੁੰਦੇ ਆ। ਲਓ ਜੀ, ਇੱਕ ਪਾਸੇ ਕਹਿੰਦੇ ਹਦਵਾਣੇ। ਸਿੰਘ ਥੋੜੇ ਡਰਦੇ ਸੀ ਇਹਨਾਂ ਦੇ, ਪਰ ਮੰਨੇ ਨਹੀਂ, ਪਰ ਵੱਢ ਦਿੱਤੇ ਜੋ ਵੀ ਆਏ ਆ। ਵਾ ਲਓ ਜੀ ਲਓ, ਭੇੜ ਹੋਊਗਾ, ਲੱਗਦਾ ਨਹੀਂ ਭੇੜ ਹੋਊਗਾ। ਵਾਹ ਜੀ ਵਾਹ, ਕਿਆ ਬਾਤਾਂ, ਕਿਆ ਬਾਤਾਂ! ਲਓ ਜੀ, ਕਹਿੰਦੇ ਆ ਬਾਈ ਜੋਧ ਸਿੰਘ ਪਾਇਆ ਇੱਕ ਥੱਲੇ ਲੰਮਾ। ਇਹ ਬੜਾ ਅੜੀ ਹੋ ਕੇ ਪੈਂਦਾ ਵਾ, ਕਹਿੰਦਾ ਮੈਂ ਤਾਂ ਪੈਣਾ ਹੀ ਪੈਣਾ ਵਾ, ਮੈਂ ਨਹੀਂ, ਮਤਲਬ ਇਹਦੀ ਬੜੀ ਜਿੱਦ ਆ। ਲਓ ਵੀ, ਕਹਿੰਦੇ ਚਾਨਣ ਸਿੰਘ ਦੀ ਤਾਂ ਕਾਟ ਹੋ ਗਈ, ਹੁਣ ਲੱਭੀ ਬਾਈ ਰਹਿ ਗਿਆ। ਚੱਕ, ਆਹ ਟੁੱਟਦੇ ਆ ਨਾਰੀਅਲ, ਦੜਾ ਦੜ ਦੜਾ ਦੜ, ਏਦਾਂ ਟੁੱਟਦੇ ਹੁੰਦੇ ਨਾਰੀਅਲ। ਜਿਹਨਾਂ ਕਹਿੰਦੇ ਸ਼ੱਕ ਹੁੰਦਾ ਵੀ ਵਹਿਮ ਕੱਢ ਦਈਦਾ ਪੂਰਾ ਕਹਿੰਦੇ ਉਹਨਾਂ ਦਾ। ਓ ਵਾਹ ਜੀ ਵਾਹ, ਕਿਆ ਬਾਤਾਂ! ਏਦਾਂ ਟੁੱਟਦੇ ਆ ਨਾਰੀਅਲ ਤੇ।